ਕਿ ਮੈਂ ਜਨਮ ਦਿਵਸ ਤੇ ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਤੇ ਮੇਰਾ ਫਰਜ਼ ਹੈ ਕਿ ਮੈਂ ਆਪਣੇ ਲੋਕਾਂ ਦੇ ਨਾਲ ਬਾਬਾ ਜੀ ਨੂੰ ਸ਼ਰਧਾ ਦੇ ਸੁਮਨ ਭੇਟ ਕਰਾਂ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦੇਵਾਂ। ਇਸ ਸ਼ੁਭ ਅਵਸਰ ਤੇ ਮੈਂ ਸਮੂਹ ਪੰਜਾਬੀ ਨੂੰ, ਦੇਸ਼ ਵਾਸੀਆਂ ਨੂੰ ਅੱਜ ਦੇ ਪਵਿੱਤਰ ਦਿਹਾੜੇ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੁਸੀਂ ਗੱਲ ਕਰੀਏ ਵੀ ਬੰਦੂਕ ਲੈ ਕੇ ਕਿਉਂ ਖੜੇ ਹੋ? ਆਹ ਪੈਨ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਦਿੱਤਾ, ਆਹ ਜਿਹੜੀ ਬੰਦੂਕ ਹੈ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਪੈਰੋਕਾਰ ਦੇ ਰੂਪ ਦੇ ਵਿੱਚ ਫੜੀ ਹੈ, ਕਿਉਂਕਿ ਕਿਸੇ ਨੇ ਇੱਕ ਧਮਕੀ ਦਿੱਤੀ ਹੈ ਕਿ ਬਾਬਾ ਸਾਹਿਬ ਦੀਆਂ ਜਿਹੜੀਆਂ ਪ੍ਰਤਿਮਾ ਨੇ ਉਹਨਾਂ ਦਾ ਨਿਰਾਦਰ ਕਰਾਂਗੇ। ਮੈਂ ਤੁਹਾਨੂੰ ਉਹ- ਉਸ ਨਿਰਾਦਰ ਕਰਨ ਵਾਲੇ ਨੂੰ, ਧਮਕੀ ਦੇਣ ਵਾਲੇ ਨੂੰ ਮੈਂ ਚੈਲੰਜ ਦਿੰਦਾ ਵੀ ਤੁਸੀਂ ਅੰਬੇਦਕਰ ਨਗਰ ਤੋਂ ਇਹ ਸ਼ੁਰੂਆਤ ਕਰੋ। ਮੈਨੂੰ ਲੱਗਦਾ ਵੀ ਦੁਬਾਰੇ ਕਿਸੇ ਬੁੱਤ ਦੇ ਨੇੜੇ ਜਾਣ ਦੀ ਤੁਹਾਨੂੰ ਲੋੜ ਨਹੀਂ ਪਈ।
ਤੁਹਾਨੂੰ ਵੀ ਲੱਗਦਾ ਹੈ ਅਜਿਹੇ ਲੋਕ ਕਿਉਂ ਅਜਿਹਾ ਕਰ ਰਹੇ ਨੇ? ਕਿਉਂਕਿ
ਇਹ ਦੇਸ਼ ਨੂੰ ਤੋੜਨ ਦੇ ਲੰਬੇ ਸਮੇਂ ਤੋਂ ਯਤਨ ਹੋ ਰਹੇ ਨੇ, ਪਰ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਡੇ ਪੰਜਾਬ, ਸਾਡੇ ਭਾਰਤ ਵਿੱਚ ਏਕਤਾ, ਭਾਈਚਾਰਕ ਸਾਂਝ ਹਮੇਸ਼ਾ ਬਣੀ ਰਹੇ, ਇਹ ਰਿਸ਼ਤਾ ਇਉਂ ਰਹੇ ਜਿਵੇਂ ਆ ਨਹੁੰ ਤੇ ਮਾ- ਮਾਸ ਦਾ ਰਿਸ਼ਤਾ, ਕਿਉਂਕਿ ਸਾਡਾ ਵਿਰਸਾ ਬਹੁਤ ਅਮੀਰ ਹੈ, ਸਾਡਾ ਸੱਭਿਆਚਾਰ ਬਹੁਤ ਅਮੀਰ ਹੈ, ਜਿਹਦੇ ਵਿੱਚ ਨਫ਼ਰਤ ਦੀ ਕੋਈ ਜਗ੍ਹਾ ਨਹੀਂ। ਗੁਰੂ ਗ੍ਰੰਥ ਸਾਹਿਬ ਸਾਂਝੀ ਵਾਲਤਾ ਦਾ ਪ੍ਰਤੀਕ ਹੈ, ਉਹਦੇ ਵਿੱਚ ਨਫ਼ਰਤ ਸ਼ਬਦ ਦਾ ਬਿਲਕੁਲ ਕੋਈ ਨਾਂ ਨਹੀਂ। ਮਹਾਰਾਜ ਕਿਰਪਾ ਰੱਖਣ, ਸਾਡਾ ਪੰਜਾਬ, ਸਾਡਾ ਭਾਰਤ ਇਸੇ ਤਰ੍ਹਾਂ ਤਰੱਕੀ ਕਰੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।